Baba Nand Singh ji ਬਚਨ ਕਰਿਆ ਕਰਦੇ ਸਨ ਕਿ ਜੇ ਸਾਧੂ ਮੂਹਰੇ ਕਿਸੇ ਨੂੰ ਗੱਲ ਕਰਨੀ ਆ ਜਾਵੇ ਨਾ, ਤਾਂ ਇੱਕ ਵਾਰ ਵਿੱਚ ਹੀ ਝੋਲੀਆਂ ਭਰਵਾ ਲੈਂਦਾ ਹੈ। ਪਰ ਗੱਲ ਕਰਨ ਦੀ ਜਾਂਚ ਮਿਲਦੀ ਕਿੱਥੋਂ ਹੈ? ਪਿਛਲੇ ਜਨਮਾਂ ਦੀ ਕਮਾਈ ਵਿੱਚੋਂ। ਜੇ ਕਿਸੇ ਦੇ ਪਿਛਲੇ ਜਨਮਾਂ ਦੀ ਕਮਾਈ ਹੈ ਤਾਂ ਉਹ ਹੀ ਬਾਬਾ ਜੀ ਅੱਗੇ ਇੱਕ ਵਾਰ ਵਿੱਚ ਹੀ ਬੇਨਤੀਆਂ ਕਰਕੇ ਝੋਲੀਆਂ ਭਰਵਾ ਲੈਂਦੇ ਹਨ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨ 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 ਬਾਬਾ ਨੰਦ ਸਿੰਘ ਜੀ ਮਹਾਰਾਜ ਕਲੇਰਾਂ ਵਿਖੇ ਬਿਰਾਜ ਰਹੇ ਸਨ। ਇੱਕ ਆਦਮੀ ਨੇ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਮੇਰੇ ਤੇ ਕਿਰਪਾ ਕਰੋ, ਮੈਂ ਬਹੁਤ ਦੁਖੀ ਹਾਂ। ਬਾਬਾ ਜੀ ਉਸ ਨੂੰ ਪੁੱਛਣ ਲੱਗੇ, ਕੀ ਤਕਲੀਫ ਹੈ? ਉਹ ਆਦਮੀ ਬਾਬਾ ਜੀ ਨੂੰ ਬੇਨਤੀ ਕਰਨ ਲੱਗਾ ਕਿ ਮੈਂ ਬਹੁਤ ਗਰੀਬ ਹਾਂ, ਸਿਰ ਤੇ ਮੇਰੇ ਕਰਜ਼ਾ ਵੀ ਬਹੁਤ ਹੈ, ਫਿਕਰ ਹਰ ਵੇਲੇ ਲੱਗਿਆ ਰਹਿੰਦਾ ਹੈ ਕਿ ਕਿਸ ਤਰ੍ਹਾਂ ਸਭ ਕੁਝ ਠੀਕ ਹੋਵੇਗਾ, ਜਿਸ ਕਰਕੇ ਸਰੀਰ ਵੀ ਰੋਗੀ ਹੋ ਗਿਆ ਹੈ। ਮੈਂ ਬਹੁਤ ਦੁਖੀ ਰਹਿੰਦਾ ਹਾਂ ਬਾਬਾ ਜੀ। ਉਸ ਆਦਮੀ ਦੀ ਗੱਲ ਸੁਣ ਕੇ ਬਾਬਾ ਜੀ ਨੇ ਉਸ ਨੂੰ ਤਿੰਨ ਬਚਨ ਕੀਤੇ, ਭਾਈ, ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਵੇਗਾ। ਉਹ ਕਲੇਰਾਂ ਦੇ ਨੇੜੇ ਦਾ ਆਦਮੀ ਬਹੁਤ ਪੁੰਨਾਂ ਵਾਲਾ ਸੀ। ਉਸਨੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਬਾਬਾ ਜੀ, ਮੈਂ ਬਹੁਤ ਹੀ ਦੁਖੀ ਹਾਂ, ਬਹੁਤ ਹੀ ਸਮਾਂ ਲੰਘ ਗਿਆ ਹੈ ਗਰੀਬੀ ਦੇ ਵਿੱਚ। ਜੀ ਆਪ ਜੀ ਕਿਰਪਾ ਕਰੋ ਜਿਸ ਨਾਲ ਮੇਰੀ ਗਰੀਬੀ ਜਲਦ ਹੀ ਕੱਟੀ ਜਾਏ ਤੇ ਸਿਰ ਤੋਂ ਕਰਜ਼ਾ ਵੀ ਲਹਿ ਜਾਵੇ। ਬਾਬਾ ਜੀ ਉਸਦੇ ਭੋਲੇਪਨ ਦੇਖ ਕੇ ਕੁਝ ਮੁਸਕਰਾਏ ਤੇ ਬਚਨ ਕਰਨ ਲੱਗੇ, ਸੌਖਾ ਤਰੀਕਾ ਹੈ ਤਾਂ ਸਹੀ। ਅਜੇ ਬਾਬਾ ਜੀ ਨੇ ਇੰਨਾ ਹੀ ਬਚਨ ਕੀਤਾ ਸੀ, ਉਹ ਆਦਮੀ ਕਹਿਣ ਲੱਗਾ ਕਿ ਬਾਬਾ ਜੀ, ਉਹ ਦੱਸ ਦਿਓ, ਗਰੀਬੀ ਬਹੁਤ ਹੈ, ਕਰਜ਼ਾ ਵੀ ਬਹੁਤ ਹੈ, ਸਰੀਰ ਵੀ ਰੋਗੀ ਹੈ ਤੇ ਆਪਣੇ ਵੀ ਸਾਰੇ ਸਾਥ ਛੱਡ ਗਏ ਨੇ। ਬਾਬਾ ਜੀ ਫਿਰ ਬਚਨ ਕਰਨ ਲੱਗੇ, ਸੌਖਾ ਰਸਤਾ ਹੈ ਤਾਂ ਸਹੀ, ਪਰ ਤੈਨੂੰ 2 ਵਜੇ ਉੱਠਣਾ ਪਵੇਗਾ। ਉਹ ਕਹਿੰਦਾ, ਜੀ ਮੈਂ ਪੂਰੀ ਕੋਸ਼ਿਸ਼ ਕਰਾਂਗਾ। ਬਾਬਾ ਜੀ ਕਹਿੰਦੇ, 2 ਵਜੇ ਉੱਠ ਕੇ 2:30 ਵਜੇ ਤੱਕ ਇਸ਼ਨਾਨ ਆਦਿ ਕਰ ਲੈਣਾ ਹੈ। 2:30 ਵਜੇ ਤੋਂ 3 ਵਜੇ ਤੱਕ ਹੱਥ ਵਿੱਚ ਟੱਲੀ ਲੈ ਕੇ ਸਾਰੇ ਪਿੰਡ ਵਿੱਚ ਹੋਕਾ ਦੇਣਾ ਹੈ ਤੇ ਨਾਲ ਟੱਲੀ ਖੜਕਾਉਣੀ ਹੈ ਤੇ ਨਾਲ ਹੀ ਹੋਕਾ ਦੇਣਾ ਹੈ। ਉੱਠ ਜਾਗ ਸਵੇਰੇ ਜੀ ਮਨਾ, ਤੇਰੇ ਨਾਮ ਜਪਣ ਦਾ ਵੇਲਾ। 3 ਵਜੇ ਵਾਪਿਸ ਘਰ ਆ ਜਾਣਾ ਹੈ ਅਤੇ 2.5 ਘੰਟੇ ਮੂਲ ਮੰਤਰ ਦਾ ਜਾਪ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਕਰਨਾ ਹੈ। ਗੁਰੂ ਸਾਹਿਬ ਵੀ ਇਸ ਸੌਖੇ ਢੰਗ ਦਾ ਬਾਣੀ ਵਿੱਚ ਇਸ ਤਰ੍ਹਾਂ ਫਰਮਾਨ ਕਰਦੇ ਹਨ ਕਿ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟ ਭਲੇ ਸੰਜੋਗਾ।
ਹੇ ਜੀਵ, ਤੇਰੇ ਭਲੇ ਸੰਜੋਗ ਪ੍ਰਗਟ ਹੋਣੇ ਸ਼ੁਰੂ ਹੋ ਜਾਣਗੇ ਜੇ ਤੂੰ ਅੰਮ੍ਰਿਤ ਵੇਲਾ ਸੰਭਾਲ ਲਵੇਂ। ਉਸ ਆਦਮੀ ਨੇ ਬਾਬਾ ਜੀ ਦੇ ਬਚਨ ਸੁਣ ਕੇ ਸਤ ਬਚਨ ਕਿਹਾ। ਬਾਬਾ ਜੀ ਉਸ ਨੂੰ ਫਿਰ ਕਹਿਣ ਲੱਗੇ, ਜਦੋਂ ਵੀ ਤੂੰ ਟੱਲੀ ਵਜਾ ਕੇ ਹੋਕਾ ਦੇਵੇਂਗਾ, ਤੈਨੂੰ ਕਈ ਲੋਕ ਗੁੱਸੇ ਨਾਲ ਵੀ ਬੋਲਣਗੇ ਕਿ ਤੂੰ ਕੀ ਸਾਡੀ ਨੀਂਦ ਖਰਾਬ ਕਰਨ ਲੱਗਾ ਹੈ। ਬਾਬਾ ਜੀ ਕਹਿੰਦੇ ਕਿ ਤੂੰ ਹਟੀ ਨਾ, ਆਪਣੇ ਨੇਮ ਨੂੰ ਛੱਡੀ ਨਾ। ਜੇ ਤੇਰੇ ਟੱਲੀ ਖੜਕਾਉਣ ਕਰਕੇ, ਹੋਕਾ ਦੇਣ ਦੇ ਨਾਲ 2, 4, 5, 7 ਸਰੀਰ ਵੀ ਉੱਠ ਕੇ ਨਾਮ ਜਪਣ ਲੱਗ ਗਏ, ਜਾਂ ਅਸੀਂ ਗੁਰੂ ਨਾਨਕ ਤੇ ਮਾਣ ਕਰਕੇ ਬਚਨ ਕਰਦੇ ਹਾਂ ਕਿ ਤੇਰੇ ਸਾਲਾਂ ਦੇ ਕੰਮ ਦਿਨਾਂ ਵਿੱਚ ਹੋ ਜਾਣਗੇ। ਉਸ ਨੇ ਸਤ ਬਚਨ ਕਿਹਾ ਤੇ ਬਾਬਾ ਜੀ ਦੇ ਹੁਕਮ ਅਨੁਸਾਰ ਹੋਕਾ ਦੇਣਾ ਸ਼ੁਰੂ ਕਰ ਦਿੱਤਾ। ਉਸ ਆਦਮੀ ਨੂੰ ਅਜੇ 15 ਦਿਨ ਹੀ ਹੋਏ ਸਨ ਹੋਕਾ ਦਿੰਦਿਆਂ ਨੂੰ ਤੇ 2.5 ਘੰਟੇ ਨਾਮ ਜਪਦਿਆਂ ਨੂੰ। ਉਸ ਕੋਲ ਥੋੜ੍ਹੀ ਜਿਹੀ ਜ਼ਮੀਨ ਸੀਗੀ। ਬਹੁਤ ਘੱਟ ਜ਼ਮੀਨ ਹੋਣ ਕਰਕੇ ਕਈ ਸਾਲਾਂ ਤੋਂ ਕੋਸ਼ਿਸ਼ ਕਰ ਰਿਹਾ ਸੀ ਕਿ ਵਿਕ ਨਹੀਂ ਸੀ ਰਹੀ, ਪਰ ਬਾਬਾ ਜੀ ਦੇ ਬਚਨ ਮੰਨਿਆ, ਐਸੀ ਸ਼ਕਤੀ ਵਰਤੀ ਕਿ ਉਸਦੀ ਜ਼ਮੀਨ ਦਾ ਸੌਦਾ ਹੋ ਗਿਆ। ਸਾਰੇ ਕੰਮ ਰਾਸ ਆਉਣੇ ਸ਼ੁਰੂ ਹੋ ਗਏ। ਜ਼ਮੀਨ ਦਾ ਸੌਦਾ ਵੀ ਚੰਗੇ ਭਾਵ ਤੇ ਹੋ ਗਿਆ। ਘਰ ਵਿੱਚ ਮਾਇਆ ਆਉਣੀ ਸ਼ੁਰੂ ਹੋ ਗਈ। ਹੁਣ ਜਿਹੜੇ ਔਖੇ ਵੇਲੇ ਸਾਥ ਛੱਡ ਗਏ ਸਨ, ਉਹ ਵੀ ਸਭ ਵਰਤਣ ਲੱਗ ਪਏ। 2-3 ਮਹੀਨਿਆਂ ਦੇ ਵਿੱਚ ਹੀ ਸਾਰੀ ਗਰੀਬੀ ਕੱਟੀ ਗਈ। ਬਾਬਾ ਜੀ ਦੀ ਐਸੀ ਸ਼ਕਤੀ ਵਰਤੀ ਕਿ ਸਾਰਾ ਪਰਿਵਾਰ ਹੀ ਨਾਮ ਜਪਣ ਲੱਗ ਗਿਆ। ਐਸੀ ਕਿਰਪਾ ਬਾਬਾ ਜੀ ਦੀ, ਉਸ ਆਦਮੀ ਦੇ ਬੱਚਿਆਂ ਦੇ ਵੀ ਵੀਜ਼ੇ ਲੱਗ ਗਏ। ਜਹਾਜ਼ਾਂ ਤੇ ਆਣਾ ਜਾਣਾ ਸ਼ੁਰੂ ਹੋ ਗਿਆ। ਕੈਨੇਡਾ ਦੇ ਵਿੱਚ ਸਾਰਾ ਪਰਿਵਾਰ ਪੱਕਾ ਹੋ ਗਿਆ। ਉਹ 3-4 ਭਰਾ ਸੀਗੇ, ਸਾਰੇ ਹੀ ਕੈਨੇਡਾ ਵਿੱਚ ਪੱਕੇ ਹੋ ਗਏ। ਸਾਧ ਸੰਗਤ ਜੀ, ਪਰ ਦੇਖੋ ਉਹਨਾਂ ਦੀ ਬਾਬਾ ਜੀ ਤੇ ਕਿੰਨੀ ਸ਼ਰਧਾ ਕਿ ਉਹਨਾਂ ਦੇ ਵਿੱਚੋਂ ਇੱਕ ਇੱਕ ਭਰਾ ਪਿੰਡ ਆ ਕੇ ਬਾਬਾ ਜੀ ਦੇ ਬਚਨ ਅਨੁਸਾਰ ਹੋਕਾ ਦਿੰਦੇ ਹਨ ਕਿ ਬਾਬਾ ਜੀ ਦਾ ਜੋ ਹੁਕਮ ਹੋਇਆ ਹੈ ਉਸ ਨੂੰ ਮੰਨਣਾ ਹੀ ਹੈ। ਸਾਧ ਸੰਗਤ ਜੀ, ਦੇਖੋ ਬਾਬਾ ਜੀ ਦੇ ਦੱਸੇ ਰਸਤੇ ਚੱਲਦਿਆਂ ਸਾਰੇ ਕੰਮ ਹੀ ਰਾਸ ਆ ਗਏ, ਸਾਰੀ ਗਰੀਬੀ ਹੀ ਦੂਰ ਹੋ ਗਈ, ਸਾਰਾ ਕਰਜ਼ਾ ਹੀ ਲਹਿ ਗਿਆ, ਸਰੀਰ ਵੀ ਠੀਕ ਹੋ ਗਿਆ, ਸਾਰੇ ਕੰਮ ਰਾਸ ਆ ਗਏ। ਐਸੀ ਵਡਿਆਈ ਹੈ Baba Nand Singh ji ਦੀ, ਐਸੀ ਕਮਾਈ ਹੈ Baba Nand Singh ji ਦੀ। ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਜੀਵਨ ਪੜ੍ਹਨ ਸੁਣਨ ਦਾ ਅਸਲ ਮਤਲਬ ਤਾਂ ਆਪਣਾ ਜੀਵਨ ਸੁਧਾਰਨਾ ਹੁੰਦਾ ਹੈ। ਧੰਨ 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 ਬਾਬਾ ਨੰਦ ਸਿੰਘ ਜੀ ਮਹਾਰਾਜ ਨਿਰੰਕਾਰ ਦੇ ਹੁਕਮ ਅਨੁਸਾਰ ਵਿਚਰਦੇ ਹੋਏ ਕਈ ਵਾਰ ਕਿਤੇ ਚਲੇ ਜਾਂਦੇ ਅਤੇ ਸੰਗਤ ਨੂੰ ਪਤਾ ਹੀ ਨਾ ਲੱਗਦਾ।
ਹਨੇਰੇ ਵਿੱਚ ਜਿਵੇਂ ਦੀਵੇ ਜਗਦੇ ਦਾ ਦੂਰੋਂ ਹੀ ਪਤਾ ਲੱਗ ਜਾਂਦਾ ਹੈ, ਉਵੇਂ ਹੀ ਕਰਨੀ ਵਾਲੇ ਮਹਾਂਪੁਰਖਾਂ ਦਾ ਪ੍ਰਤਾਪ ਦਸਾਂ ਦਿਸ਼ਾਵਾਂ ਵਿੱਚ ਸੁੱਤੇ ਪਏ ਹੀ ਪ੍ਰਗਟ ਹੋ ਜਾਂਦਾ ਹੈ। ਸੁਲੱਖਣ ਸਿੰਘ ਦੇ ਕੰਨੀਂ ਵੀ ਬਾਬਾ ਜੀ ਦੀ ਸੋਭਾ ਪਈ। ਸੁਣਦੇ ਸਾਰ ਹੀ ਮਨ ਵਿੱਚ ਦਰਸ਼ਨਾਂ ਦੀ ਲਾਲਸਾ ਪੈਦਾ ਹੋਈ, ਪਰ ਕਦੇ-ਕਦੇ ਮਨ ਵਿੱਚ ਸ਼ੰਕਾ ਵੀ ਉੱਠਦਾ ਕਿ ਪਤਾ ਨਹੀਂ ਇੰਨੀ ਪਹੁੰਚ ਵਾਲੇ ਹੈ ਵੀ ਕਿ ਜਿੰਨਾ ਇਹਨਾਂ ਬਾਰੇ ਸੁਣਿਆ ਹੈ। ਸੁਲੱਖਣ ਸਿੰਘ ਪੇਸ਼ੇ ਵਜੋਂ ਦਰਜੀ ਸੀ, ਨੇ ਵਿਚਾਰ ਬਣਾਇਆ ਕਿ ਦਰਸ਼ਨ ਕਰ ਆਉਂਦੇ ਹਾਂ, ਜੇ ਰੱਬ ਤੱਕ ਪਹੁੰਚੇ ਹੋਣਗੇ ਤਾਂ ਨਾਂ ਲੈ ਕੇ ਬੁਲਾਣਗੇ ਅਤੇ ਮਨ ਦੀ ਗੱਲ ਪੁੱਛ ਲੈਣਗੇ। ਇਹ ਵਿਚਾਰ ਬਣਾ ਕੇ ਇੱਕ ਦਿਨ ਜਾ ਪਹੁੰਚਿਆ ਦਰਸ਼ਨਾਂ ਨੂੰ, ਪਰ ਮੱਥਾ ਨਾ ਟੇਕਿਆ ਅਤੇ ਦੂਰ ਹੀ ਖੜ੍ਹਾ ਰਿਹਾ। ਬਾਬਾ ਜੀ ਨੇ ਜਦ ਇਸ ਵੱਲ ਤੱਕਿਆ ਤਾਂ ਨਜ਼ਰਾਂ ਝੁਕ ਗਈਆਂ। ਕਿਉਂ ਭਾਈ ਸੁਲੱਖਣ ਸਿਆਂ, ਕੀ ਲੈਣ ਆਇਆ ਹੈ? ਅੰਤਰਜਾਮਤਾ ਨਾਲ ਸੱਦੇ ਤੇ ਆਉਣਾ ਹੀ ਸੀ, ਪਹਿਲਾਂ ਹੀ ਆ ਗਿਆ। ਬਾਬਾ ਜੀ ਨੇ ਮੁਸਕਰਾ ਕੇ ਬਚਨ ਕੀਤਾ। ਸੁਣਦੇ ਸਾਰ ਹੀ ਸੁਲੱਖਣ ਸਿੰਘ ਹੈਰਾਨੀ ਦੇ ਸਮੁੰਦਰ ਵਿੱਚ ਗੋਤੇ ਖਾਣ ਲੱਗਾ। ਕਰਨੀ ਕੱਪੜਿਆਂ 'ਚੋਂ ਲੀਰਾਂ ਦੀ ਚੋਰੀ ਤੇ ਕਹਿਣਾ ਅੰਤਰਜਾਮਤਾ ਦਿਖਾਉਣ। ਬਾਬਾ ਜੀ ਨੇ ਤਾੜਨਾ ਦੇ ਲਹਿਜ਼ੇ ਵਿੱਚ ਕਿਹਾ। ਭੁੱਲੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਲਈ ਮਹਾਂਪੁਰਖ ਕਈ ਵਾਰ ਤਾੜਨਾ ਵੀ ਕਰਦੇ ਨੇ, ਜੋ ਉਸ ਸਮੇਂ ਭਾਵੇਂ ਸੁਣਨ ਵਾਲੇ ਨੂੰ ਕੌੜੀ ਲੱਗੇ ਨਿੰਮ ਵਾਂਗ, ਪਰ ਕਈ ਤਰ੍ਹਾਂ ਦੇ ਰੋਗ ਵੀ ਦੂਰ ਕਰ ਦਿੰਦੀ ਹੈ। ਮਹਾਂਪੁਰਖ ਦੁਨੀਆ ਵੱਲੋਂ ਬੇਪਰਵਾਹ ਹੁੰਦੇ ਹਨ, ਪਰ ਨਿਰੰਕਾਰ ਦੇ ਹੁਕਮ ਅਨੁਸਾਰ ਉਹਨਾਂ ਨੂੰ ਸੁਲੱਖਣ ਸਿੰਘ ਜਿਹੇ ਲੋਕਾਂ ਸਿੱਧੇ ਰਸਤੇ ਪਾਉਣ ਲਈ ਅੰਤਰਜਾਮਤਾ ਵੀ ਦਿਖਾਉਣੀ ਪੈਂਦੀ ਹੈ। ਬਾਬਾ ਜੀ ਦਾ ਬਚਨ ਸੁਣਨ ਸਾਰ ਹੀ ਸੁਲੱਖਣ ਸਿੰਘ ਕੱਟੇ ਹੋਏ ਟਾਹਣ ਵਾਂਗ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਿਆ। ਮਨ ਵਿਚਲਾ ਭਰਮ ਅੱਖਾਂ ਵਿੱਚੋਂ ਹੁਣ ਹੰਝੂ ਬਣ ਕੇ ਨਿਕਲਣ ਲੱਗਾ। ਬਖਸ਼ ਲਓ ਬਾਬਾ ਜੀ, ਬਖਸ਼ ਲਓ। ਉਸ ਦੀ ਬੇਨਤੀ ਸੁਣ ਕੇ ਹਜ਼ੂਰ ਨੇ ਉਸ ਨੂੰ ਉਠਾਇਆ ਅਤੇ ਕਿਹਾ, ਬਸ ਭਾਈ ਉੱਠ, ਸੰਗਤ ਕਰਿਆ ਕਰ। ਇਸ ਤਰ੍ਹਾਂ ਐਸਾ ਅਸਰ ਹੋਇਆ ਕਿ ਰੋਜ਼ ਦਾ ਹੀ ਸਤਸੰਗੀ ਬਣ ਗਿਆ। ਸਾਧ ਸੰਗਤ ਜੀ, ਬਾਬਾ ਜੀ ਦੇ ਜੀਵਨ ਇਤਿਹਾਸ ਵਿੱਚੋਂ ਇਹੋ ਜਿਹੀਆਂ ਹੋਰ ਸਾਖੀਆਂ, ਬਚਨ, ਕਥਾ ਵਿਚਾਰ ਸੁਣਨ ਵਾਸਤੇ ਤੁਸੀਂ ਸਾਡਾ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੀ ਸਲਾਹ ਵੀ ਜ਼ਰੂਰ ਜ਼ਰੂਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।